ਸਾਰੇ ਫ੍ਰੀਪੋਰਟ ਨਿਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਅੱਜ ਦੇ ਮਾਧਿਅਮ ਰਾਹੀਂ ਮੈਂ ਆਪ ਸਭ ਨੂੰ ਬੇਨਤੀ ਕਰਨਾ ਚਾਹੁੰਦੀ ਆ ਕਿ ਜਿਹੜੀ ਇਸ ਸਥਿਤੀ ਦੇ ਵਿੱਚੋਂ ਅਸੀਂ ਸਾਰੇ ਲੰਘ ਰਹੇ ਹਾਂ ਉਸ ਦੇ ਵਿੱਚ ਕਿਸੇ ਨੂੰ ਕੋਈ ਘਬਰਾਣ ਦੀ ਕੋਈ ਜ਼ਰੂਰਤ ਨਹੀਂ ਹੈ ਪ੍ਰਸ਼ਾਸਨ ਵੱਲੋਂ ਸਾਰੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਨੇ ਮੁਕੰਮਲ ਨੇ ਇਸ ਕਰਕੇ ਆਪ ਸਭ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਪੈਨਿਕ ਨਹੀਂ ਹੋਣੀ ਚਾਹੀਦੀ ਸਭ ਤੋਂ ਪਹਿਲਾਂ ਤਾਂ ਮੈਂ ਆਪ ਸਭ ਨੂੰ ਬਲੈਕਆਊਟ ਦੇ ਬਾਰੇ ਦੱਸਣਾ ਚਾਹੁੰਦੀ ਆ ਕਿ ਜਦੋਂ ਵੀ ਅਸੀਂ ਕਿਸੇ ਲੰਬੇ ਸਮੇਂ ਦੇ ਲਈ ਲਾਈਟ ਬੰਦ ਕਰਦੇ ਹਾਂ ਤੋ ਉਸ ਦਾ ਮਤਲਬ ਬਲੈਕਆਊਟ ਹੈ ਅਸੀਂ ਸਾਇਰਨ ਵਜਾ ਕੇ ਵੀ ਲੋਕਾਂ ਤੱਕ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਗੁਰਦੁਆਰਿਆਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਵੀ ਅਤੇ ਪਿੰਡਾਂ ਦੇ ਵਿੱਚ ਵੀ ਅਸੀਂ ਆਪਣੀਆਂ ਟੀਮਸ ਸਥਾਪਿਤ ਕਰ ਲਿਆ ਨੇ ਤੇ ਅਸੀਂ ਗੁਰਦੁਆਰਿਆਂ ਦੇ ਵਿੱਚ ਇਹਦੀਆਂ ਨਾਲ ਦੀ ਨਾਲ ਅਨਾਉਂਸਮੈਂਟਸ ਵੀ ਕਰਵਾ ਰਿਹਾ ਤਾਂ ਕਿ ਆਮ ਨਾਗਰਿਕਾਂ ਨੂੰ ਪਤਾ ਚੱਲ ਸਕੇ ਕਿ ਹੁਣ ਬਲੈਕਆਊਟ ਜਿਹੜਾ ਹੈ ਉਹ ਸਟਾਰਟ ਹੋ ਗਿਆ ਹੈ ਬਲੈਕਆਊਟ ਦੇ ਵਿੱਚ ਜਿਹੜਾ ਹੈ ਅਸੀਂ ਪਿੱਛੇ ਤੋਂ ਲਾਈਟ ਜਦੋਂ ਬੰਦ ਕਰਦੇ ਹਾਂ ਤਾਂ ਕਈ ਵਾਰ ਇਹ ਦੇਖਣ ਚਾਹੁੰਦਾ ਹੈ ਕਿ ਕਰਾਂ ਦੇ ਵਿੱਚ ਕਈ ਲਾਈਟ ਜਿਹੜੀ ਹੈ ਆਟੋਮੈਟਿਕਲੀ ਜਨਰੇਟਰ ਤੇ ਹੈ ਤਾਂ ਆਪ ਸਭ ਨੂੰ ਇਹ ਅਵੇਅਰ ਹੋਣ ਦੀ ਲੋੜ ਹੈ ਕਿ ਜਦੋਂ ਵੀ ਬਲੈਕਆਊਟ ਹੁੰਦਾ ਹੈ ਤਾਂ ਆਪਾਂ ਆਪਣੇ ਇਨਵਰਟਰਸ ਦੀ ਲਾਈਟ ਨੂੰ ਵੀ ਬੰਦ ਕਰੀਏ ਕਈ ਆਪਣੇ ਸੀਸੀਟੀਵੀ ਕੈਮਰੇਆਂ ਦੀਆਂ ਲਾਈਟਸ ਨੇ ਜਾਂ ਸਾਡੇ ਜਿਵੇਂ ਕੋਈ ਮੋਬਾਈਲ ਦੀਆਂ ਲਾਈਟਸ ਨੇ ਕੋਈ ਬੰਦਾ ਉਸ ਵੇਲੇ ਟਰੈਵਲ ਕਰ ਰਿਹਾ ਹੈ ਤਾਂ ਆਪਣੀ ਗੱਡੀ ਦੀਆਂ ਲਾਈਟਾਂ ਵੀ ਜਿਹੜੀਆਂ ਨੇ ਬੰਦ ਕਰਨੀਆਂ ਬਹੁਤ ਜ਼ਰੂਰੀ ਨੇ ਸੋ ਇਹ ਬੜਾ ਸੈਂਸਿਟਿਵ ਮੈਟਰ ਹੈ ਆਪਣੀ ਸਭ ਦੀ ਸੇਫਟੀ ਵਾਸਤੇ ਹੀ ਹੈ ਇਸ ਕਰਕੇ ਅਸੀਂ ਸਾਰੇ ਪ੍ਰਿਕਾਸ਼ਨ ਕਰੀਏ ਪ੍ਰਿਕਾਸ਼ਨ ਕਰਨਾ ਜ਼ਰੂਰੀ ਹੈ ਪਰ ਘਬਰਾਣਾ ਬਿਲਕੁਲ ਵੀ ਨਹੀਂ ਹੈ ਕਿਉਂਕਿ ਆਪਣੇ ਇੰਤਜ਼ਾਮਾਤ ਨੇ ਜੋ ਸਾਰੇ ਮੁਕੰਮਲ ਨੇ ਅਸੀਂ ਸ਼ਹਿਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਆਪਣੀਆਂ ਰਿਸਪੌਂਸ ਟੀਮਸ ਕਾਇਮ ਕੀਤੀਆਂ ਨੇ ਇਸ ਤੋਂ ਇਲਾਵਾ ਇਹ ਵੀ ਹੋ ਸਕਦਾ ਹੈ ਕਿ ਜਿਸ ਤਰ੍ਹਾਂ ਹੁਣੇ ਸਥਿਤੀ ਹੈ ਤਾਂ ਕਈ ਵਾਰ ਲੋਕਾਂ ਦੇ ਵਿੱਚ ਇਹ ਆ ਜਾਂਦਾ ਹੈ ਕਿ ਕਿਤੇ ਕਿਤੇ ਰਾਸ਼ਨ ਸਮਗਰੀ ਦੀ ਕੋਈ ਕਮੀ ਨਾ ਆ ਜਾਏ ਇਸ ਕਰਕੇ ਅਸੀਂ ਸਾਰੇ ਖਰੀਦ ਉਫਰਕਤ ਜਿਹੜੀ ਹੈ ਉਹ ਜ਼ਿਆਦਾ ਕਰਨੀ ਸ਼ੁਰੂ ਕਰ ਦਿੰਨੇ ਆ ਹੋਡਿੰਗ ਕਰਨੀ ਸ਼ੁਰੂ ਕਰ ਦਿੰਨੇ ਆ ਰਈ ਵਾਰ ਹੋਲ ਸੇਲ ਡੀਲਰ ਜਾਂ ਦੁਕਾਨਦਾਰ ਵੀ ਇਸ ਤਰੀਕੇ ਦੀ ਹੋਡਿੰਗ ਕਰਦੇ ਨੇ ਤਾਂ ਉਹਦੇ ਲਈ ਅਸੀਂ ਆਰਡਰ ਪਾਸ ਕਰ ਦਿੱਤਾ ਹੈ ਸਾਡੀਆਂ ਟੀਮਸ ਜਿਹੜੀਆਂ ਨੇ ਉਹ ਚੈਕਿੰਗ ਕਰਨ ਗਈਆਂ ਕਿ ਕੋਈ ਕਿਸੇ ਕਿਸਮ ਦੀ ਕੋਈ ਹੋਡਿੰਗ ਨਾ ਕਰੇ ਮੈਂ ਆਪ ਸਭ ਨੂੰ ਵੀ ਬੇਨਤੀ ਕਰਾਂਗੀ ਕਿ ਕੋਈ ਪੈਨਿਕ ਕਰਨ ਦੀ ਜ਼ਰੂਰਤ ਨਹੀਂ ਹੈ ਇਹਨਾਂ ਕੋਈ ਸਮਾਨ ਕਿ ਆਪਾਂ ਰਾਸ਼ਨ ਭਰ-ਭਰ ਕੇ ਘਰ ਚ ਰੱਖੀਏ ਇਸ ਤਰੀਕੇ ਦੀ ਕੋਈ ਜ਼ਰੂਰਤ ਨਹੀਂ ਹੈ ਆਪਣੇ ਜ਼ਿਲ੍ਹੇ ਦੇ ਵਿੱਚ ਵੀ ਪੂਰਾ ਅਸੀਂ ਸਾਰੀ ਸਥਿਤੀ ਲੈ ਲਈ ਹੈ ਤੇ ਆਪਣੇ ਕੋਲ ਇਨਫ ਜਿਹੜਾ ਹੈਗਾ ਫੂਡ ਮਟੀਰੀਅਲ ਜਾਂ ਜਿਹੜਾ ਸਾਰਾ ਸਾਨੂੰ ਜ਼ਰੂਰੀ ਸੇਵਾਵਾਂ ਚਾਹੀਦੀਆਂ ਨੇ ਉਹ ਸਾਡੇ ਕੋਲ ਸਫੀਸ਼ੀਐਂਟ ਮਾਤਰਾ ਦੇ ਵਿੱਚ ਹੈਗੀਆਂ